ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, Grewal Agro Farming ਤੇ ਬਾਈ ਸਵਾਗਤ ਆ ਸਭ ਦਾ। ਅੱਜ ਨਾ ਆਪਾਂ ਬਾਈ ਅਮਰਤ ਕੋਲੇ ਆਏ ਹੋਏ ਆ ਤੇ ਅੰਮ੍ਰਿਤਪਾਲ ਸਿੰਘ ਬਾਈ ਦਾ ਨੈਚੁਰਲ ਫਾਰਮਿੰਗ ਆ ਤੇ ਦਿਖਾਉਂਦੇ ਆ ਤੁਹਾਨੂੰ ਮਾੜਾ ਜਿਹਾ ਇੱਕ ਵਾਰੀ ਆਹ ਬਾਈ ਦੇ ਫਾਰਮ ਦੇ ਉੱਤੇ, ਤੁਹਾਨੂੰ ਐਡਰੈਸ ਵੀ ਪਤਾ ਲੱਗ ਜੂ, ਪੁੱਛਦੇ ਆ ਬਾਈ ਨੂੰ। ਦੇਖੋ, ਬਰਨਾਲਾ ਨੈਚੁਰਲ ਫਾਰਮਸ ਐਸੋਸੀਏਸ਼ਨ, ਇਹ ਐਸੋਸੀਏਸ਼ਨ ਬਣੀ ਹੋਈ ਆ ਬਾਈ, ਇਹ ਸੁਸਾਇਟੀ ਆ।
ਹਾਂ, ਸੁਸਾਇਟੀ ਹੈ ਭਈਆ।
ਆ ਬਾਈ ਸਤਿ ਸ਼੍ਰੀ ਅਕਾਲ ਅੰਮ੍ਰਿਤਪਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ, ਠੀਕ ਠਾਕ ਜੀ।
ਤੇ ਬਾਈ ਅੱਜ ਆਪਾਂ ਤੁਹਾਡੇ ਫਾਰਮ ਦੇ ਉੱਤੇ ਆਏ ਹਾਂ ਨਾ। ਇਹ ਪਹਿਲਾਂ ਤੁਸੀਂ ਇਹ ਦੱਸੋ, ਤੁਸੀਂ ਆਪਦਾ ਕਿੰਨੇ ਰਕਬਾ ਕਿੰਨਾ ਤੁਹਾਡੇ ਕੋਲ ਇਹ ਜਿਹੜਾ ਤੁਸੀਂ ਕਰ ਰਹੇ ਹੋ ਨੈਚੁਰਲ ਫਾਰਮਿੰਗ?
ਆਪਾਂ ਅੱਠ ਏਕੜ 'ਚ ਕੁਦਰਤੀ ਖੇਤੀ ਕਰਦੇ ਹਾਂ।
ਹਾਂਜੀ,
ਇਹ ਚਾਰ ਏਕੜ ਦਾ ਫਾਰਮ ਇੱਕ ਹੈ, ਚਾਰ ਦਾ ਇੱਕ ਹੋਰ ਹੈ। ਮਤਲਬ ਕਿ ਜਿਹੜਾ ਆਪਣਾ ਅਪ- ਮੇਰੇ ਨਾਮ 'ਤੇ ਜੇ ਕਹਿ ਦਈਏ ਜਾਂ ਆਪਣੇ ਪਿੰਡ 'ਚ ਹੈ, ਉਹ ਚਾਰ ਏਕੜ 'ਤੇ ਹੈ।
ਠੀਕ ਆ ਜੀ। ਤੇ ਬਾਈ ਇੱਕ ਆ ਹੁਣ ਚਲੋ ਫਰਵਰੀ ਮਹੀਨਾ ਸ਼ੁਰੂ ਹੋ ਰਿਹਾ, ਤੇ ਪਹਿਲਾਂ ਤਾਂ ਤੁਸੀਂ ਸਾਨੂੰ ਨਾ ਸਬਜ਼ੀਆਂ ਬਾਰੇ, ਫਿਰ ਫਲਾਂ ਬਾਰੇ ਕਿਹੜੇ ਕਿਹੜੇ ਬੂਟੇ ਲਾਉਣੇ ਚਾਹੀਦੇ ਆ, ਲੱਗਣਗੇ ਕਿਵੇਂ, ਜੇ ਫ ਸਿਸਟਮ ਹੈਗਾ ਇਹਨਾਂ ਦਾ ਬੀਜਾਂ ਦਾ, ਉਹਦੇ ਬਾਰੇ ਜਾਣਕਾਰੀ ਦਿਓ।
ਸਬਜ਼ੀਆਂ 'ਚ ਬਈ ਜਿਵੇਂ ਆਪਣੇ ਕੋਲੇ ਹੁਣ ਗਰਮੀ ਰੁੱਤ ਹੈ ਜਿਹੜੀ, ਉਹ ਵੀਹ ਕੁ ਦਿਨਾਂ ਨੂੰ ਸ਼ੁਰੂ ਹੋ ਜੂਗੀ। ਤਕਰੀਬਨ ਆਪਾਂ ਪੱਚੀ ਕੁ ਜਨਵਰੀ ਦੇ ਆਸ-ਪਾਸ ਖੜ੍ਹੇ ਹਾਂ ਹੁਣ।
ਹਾਂਜੀ
ਜਿਹੜੀ ਹੁਣ ਆਉਣ ਵਾਲਾ ਟਾਈਮ ਹੈ ਦਸ ਪੰਦਰਾਂ ਫਰਵਰੀ ਤੋਂ ਬਾਅਦ, ਉਹਦੇ 'ਚ ਜਿਵੇਂ ਬੇਲ ਵਾਲੀਆਂ ਸਬਜ਼ੀਆਂ ਸਾਰੀਆਂ ਲੱਗ ਜਾਣਗੀਆਂ, ਜਾਂ ਕਈ ਜਿਹੜੇ ਕਮਰਸ਼ੀਅਲ ਖੇਤੀ ਕਰਦੇ ਨੇ ਉਹਨਾਂ ਨੇ ਪੋਲੀਥੀਨ ਦੇ ਥੱਲੇ ਲਗਾਈਆਂ ਹੋਈਆਂ ਨੇ।
ਹਾਂਜੀ,
ਪਰ ਜੇ ਆਪਾਂ ਗੱਲ ਕੁਦਰਤੀ ਦੀ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਕੁਦਰਤ ਦੇ ਹਿਸਾਬ ਨਾਲ ਚੱਲਣਾ ਪੈਂਦਾ। ਕੁਦਰਤ ਟਾਈਮ ਸਮੇਂ ਨਾਲ ਜਿਹੜੀਆਂ ਆਪਾਂ ਚੀਜ਼ਾਂ ਬੀਜਦੇ ਹਾਂ, ਉਹਨਾਂ 'ਚ ਫਿਰ ਜ਼ਿਆਦਾ ਝੰਜਟ ਨਹੀਂ ਆਉਂਦਾ।
ਵੀ ਜਿਹੜੀਆਂ ਟਾਈਮ ਦੇ ਉੱਤੇ ਹੀ ਚੱਲਣ ਆਪਣੇ। ਹੂੰ।
ਹੁਣ ਆਪਾਂ ਜਿਵੇਂ ਦੇਖਦੇ ਹਾਂ ਪੋਲੀਥੀਨ ਵਾਲੀਆਂ ਜਿਹੜੀਆਂ ਸਬਜ਼ੀਆਂ ਨੇ, ਉਹ ਦੋ ਤਿੰਨ ਗੁਡਾਈਆਂ ਲੈ ਜਾਂਦੀਆਂ ਨੇ। ਠੀਕ ਹੈ, ਕਿਸਾਨਾਂ ਦਾ ਮੰਨਣਾ ਵੀ ਉਹ ਰੇਟ ਜ਼ਿਆਦਾ 'ਚ ਆਉਂਦੇ ਨੇ, ਪਰ ਜੇ ਆਪਾਂ ਕੁਦਰਤੀ ਖੇਤੀ 'ਚ ਜਾਈਏ ਤਾਂ ਰੇਟ ਆਪਣੇ ਘੱਟ ਵੈਸੇ ਹੀ ਨਹੀਂ ਰਹਿੰਦੇ। ਆਪਾਂ ਨੂੰ ਸਮੇਂ ਨਾਲ ਕਰਨ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਖਰਚਿਆਂ ਤੋਂ ਪਹਿਲਾਂ ਹੀ ਛੁਟਕਾਰਾ ਹੋ ਜਾਂਦਾ। ਸਾਰਿਆਂ ਨੂੰ ਮਨ ਮੇਨ ਗੱਲ ਕੁਦਰਤੀ ਖੇਤੀ ਦੀ ਹੈ ਵੀ ਖਰਚਾ ਘੱਟ ਕਰਨਾ।
ਤੇ ਇਹਦੇ ਵਿੱਚ ਬਾਈ ਜੀ ਜਿਹੜੀਆਂ ਇਹ ਜਿਵੇਂ ਪੋਲੀਥੀਨ ਵਗੈਰਾ ਪਾ ਕੇ ਆਉਂਦੇ, ਤਾਂ ਇਹ ਜਦੋਂ ਅਗੇਤੀਆਂ ਜਾਂ ਪਛੇਤੀਆਂ ਆਪਾਂ ਸਬਜ਼ੀਆਂ ਬੀਜਦੇ ਹਾਂ ਤਾਂ ਉਹਦੇ 'ਤੇ ਫਿਰ ਇਹ ਰੇਹਾਂ ਸਪਰੇਹਾਂ ਜਾਂ ਸੁੰਡੀਆਂ ਜਾਂ ਕੋਈ ਬਿਮਾਰੀਆਂ ਦੇ ਪ੍ਰਕੋਪ ਵੱਧ ਰਹਿੰਦੇ ਹੋਣੇ।
ਉਹਦੇ 'ਚ ਬਈ ਜ਼ਿਆਦਾ ਪੈਂਦਾ। ਮੰਨ ਲਓ ਜਿਵੇਂ ਆਪਾਂ ਉੱਥੇ ਕੀ ਹੁੰਦਾ ਹੈਗਾ, ਦੋ ਤਿੰਨ ਫਸਲਾਂ ਦੀ ਇੰਟਰਕ੍ਰੋਪ ਕਰ ਲੈਂਦੇ ਆਪਾਂ ਪੋਲੀਥੀਨ ਥੱਲੇ, ਤਾਂ ਉੱਥੇ ਜਿਹੜੇ ਚੇਪਾ ਵਗੈਰਾ ਉਹ ਕਾਫੀ ਸਮੱਸਿਆਵਾਂ ਕੀੜਿਆਂ ਦੀਆਂ ਵੀ ਆਉਂਦੀਆਂ ਨੇ, ਕਿਉਂਕਿ ਬਾਹਰ ਮੌਸਮ ਹੋਰ ਹੁੰਦਾ, ਅੰਦਰ ਹੋਰ ਹੁੰਦਾ।
ਹਾਂਜੀ,
ਉਹਦਾ ਕਰਕੇ ਜਿਹੜੇ ਕੀੜੇ ਨੇਗੇ ਉਹ ਵੀ ਪਰੇਸ਼ਾਨ ਕਰਦੇ ਨੇ, ਅਤੇ ਫੰਗਸਾਂ ਵਗੈਰਾ ਦੀਆਂ ਫੰਗੀਸਾਈਡ ਦਵਾਈਆਂ ਕੀਤੀਆਂ ਜਾਂਦੀਆਂ ਨੇ। ਮਤਲਬ ਕਾਫੀ ਖਰਚਾ ਹੁੰਦਾ ਉਹ ਸਬਜ਼ੀ 'ਤੇ। ਇੱਕ ਪਤਾ ਸਾਡੇ ਇੱਕ ਫਾਰਮਰਾਂ ਦੀ ਕਹਾਵਤ ਇਹ ਹੈ ਵੀ ਉਹ ਐਂ ਦੇਖਦੇ ਨੇ ਵੀ ਮੈਂ ਤਿੰਨ ਲੱਖ ਰੁਪਇਆ ਕਮਾਤਾ, ਪਰ ਉਹ ਇਹ ਨਹੀਂ ਦੇਖਦੇ ਵੀ ਜੇ ਉਹਦੇ ਦੂਜੀ ਸਾਈਡ ਬੰਦੇ ਨੇ ਦੋ ਲੱਖ ਰੁਪਇਆ ਕਮਾਇਆ ਤਾਂ ਲੱਖ ਰੁਪਇਆ ਉਹਨਾਂ ਦਾ ਸਰਕਲ ਦਾ ਸੀ, ਖਰਚੇ ਦਾ ਸੀ, ਪਰ ਉਹ ਖਰਚਾ ਕਾਊਂਟ ਹੀ ਨਹੀਂ ਕਰਦੇ।
ਹਾਂ, ਖੇਚਲ 'ਤੇ ਖਰਚਾ ਜ਼ਿਆਦਾ।
ਉਹ ਕਹਿੰਦੇ ਵੀ ਨਹੀਂ ਜੀ, ਵੀ ਅਸੀਂ ਤਾਂ ਚਾਰ ਲੱਖ ਦੀ ਮਿਰਚ ਕੱਢੀ ਹੈ ਜਾਂ ਤਿੰਨ ਲੱਖ ਦੀ ਮਿਰਚ ਕੱਢੀ ਹੈ।
ਹਾਂ,
ਪਰ ਜੇ ਆਪਾਂ ਦੂਜੇ ਪਾਸੇ ਜਾਈਏ, ਡੇਢ ਦੋ ਲੱਖ ਤੋਂ ਵੀ ਨਹੀਂ ਡਿੱਗਦੀ।
ਜਿਹੜੀ ਆਪਾਂ ਕੁਦਰਤੀ ਤਰੀਕੇ ਨਾਲ, ਜਿਵੇਂ ਫਰਵਰੀ 'ਚ ਜਿਹੜੀ ਸਹੀ ਮਿਰਚ ਦਾ ਟਾਈਮ ਹੈ, ਉਹ ਫਰਵਰੀ 'ਚ ਲੱਗੂਗੀ। ਜਿਹੜੀ ਆਪਾਂ ਆਊਟ ਆਫ ਸੀਜ਼ਨ 'ਚ ਲੈ ਕੇ ਆਉਂਦੇ ਹਾਂ, ਜਿਵੇਂ ਹੁਣ ਸ਼ਿਮਲਾ ਮਿਰਚ ਅੱਜ ਲੋਕ ਖਾ ਰਹੇ ਨੇ, ਸ਼ਿਮਲਾ ਮਿਰਚ ਦੀ ਤੜਾਈ ਸ਼ੁਰੂ ਹੋ ਗਈ, ਉਹ ਜਿਵੇਂ ਆਪਾਂ ਸਤੰਬਰ 'ਚ ਲਾਤੀ ਤਾਂ ਅੱਜ ਉਹ ਫਲ ਦੇਣ ਲੱਗ ਗਈ।
ਹਾਂਜੀ ਹਾਂ ਹਾਂ।
ਮਤਲਬ ਸਾਰੀ ਕਹਾਣੀ ਇਹ ਹੈ ਬਈ ਜਿਹੜਾ ਬਾਜ਼ਾਰ ਹੈ, ਜਦੋਂ ਆਪਾਂ ਬਾਜ਼ਾਰ ਨਾਲ ਜੁੜ ਕੇ ਖੇਤੀ ਕਰਦੇ ਹਾਂ ਉਹ ਹੋਰ ਹੈ, ਜਿਹੜਾ ਜੀਵਨ ਹੈ ਉਹ ਹੋਰ ਹੈ। ਜੀਵਨ ਅਤੇ ਬਾਜ਼ਾਰ 'ਚ ਬਹੁਤ ਅੰਤਰ ਹੈ। ਸਾਡੇ ਕੋਲ ਜਦੋਂ ਤਾਂ ਕੱਦੂ ਹੁੰਦਾ ਉਦੋਂ ਲੋਕ ਕਹਿਣਗੇ ਗੋਭੀ ਖਾਣੀ ਹੈ, ਜਦੋਂ ਗੋਭੀ ਹੁੰਦੀ ਹੈ, ਅੱਜ ਗੋਭੀ ਦਾ ਸੀਜ਼ਨ ਹੈ, ਕਹਿਣਗੇ ਕੱਦੂ ਖਾਣਾ।
ਇਹ ਤੁਹਾਡੀਆਂ ਜਿਹੜੀਆਂ ਤੁਸੀਂ ਵੇਲ ਵਰਗੀ ਫਸਲਾਂ ਬੀਜਾਂ ਦੀ ਗੱਲ ਕਰੀ ਹੈਗੀ ਆ ਸਬਜ਼ੀਆਂ ਦੀ, ਤਾਂ ਉਹ ਕਿਹੜੀਆਂ ਕਿਹੜੀਆਂ ਵੇਲ ਵਰਗੀ ਸਬਜ਼ੀਆਂ ਕਿਹੜੀਆਂ
ਬੇਲ ਵਾਲੀਆਂ ਸਬਜ਼ੀਆਂ ਆ ਜਾਂਦੀਆਂ ਬਈ, ਜਿਵੇਂ ਪੇਠਾ, ਕੱਦੂ, ਤੋਰੀ, ਖੀਰਾ, ਖਰਬੂਜਾ, ਤਰਬੂਜ, ਜਿੰਨੀਆਂ ਬੇਲਾਂ ਤੋਂ ਬਣਦੀਆਂ, ਚੌਲੇ ਫਲੀਆਂ, ਮਤਲਬ ਕਿ ਜਿਨ੍ਹਾਂ ਦੀਆਂ ਪਹਿਲਾਂ ਬੇਲਾਂ ਬਣਦੀਆਂ ਨੇ ਫਿਰ ਉਹਨਾਂ ਨੂੰ ਫਲ ਆਉਂਦਾ। ਇਹਨਾਂ ਨੂੰ ਦੋ ਤਰੀਕੇ ਨਾਲ ਉਗਾਇਆ ਜਾਂਦਾ। ਜੇ ਤਾਂ ਤੁਸੀਂ ਜ਼ਿਆਦਾ ਏਰੀਏ 'ਚ ਕਰਦੇ ਹੋ, ਫਿਰ ਤਾਂ ਤੁਸੀਂ ਮਤਲਬ ਖੇਲਾਂ ਬਣਾ ਕੇ ਵਾਹਣ ਦੇ ਵਿੱਚ ਘੁੰਮਦੀਆਂ ਰਹਿੰਦੀਆਂ ਨੇ ਬੇਲਾਂ। ਜੇ ਤੁਸੀਂ ਥੋੜ੍ਹੇ ਏਰੀਏ 'ਚੋਂ ਜ਼ਿਆਦਾ ਪ੍ਰੋਡਕਸ਼ਨ ਲੈਣੀ ਹੈ, ਫਿਰ ਇਹਨਾਂ ਨੂੰ ਬਾਂਸ ਵਗੈਰਾ ਲਾ ਕੇ ਜਾਂ ਖੰਭੇ ਲਾ ਕੇ ਉੱਪਰ ਚੜ੍ਹਾਇਆ ਜਾਂਦਾ। ਉਹਨਾਂ 'ਤੇ ਡਬਲ, ਜੇ ਆਪਾਂ ਮੰਨ ਲਓ ਉੱਧਰ ਦਸ ਖੇਲਾਂ ਤੋਂ ਪ੍ਰੋਡਕਸ਼ਨ ਲੈਂਦੇ ਹਾਂ ਤਾਂ ਇੱਧਰ ਚਾਰ ਲੈਣਾ ਤੋਂ ਆ ਜਾਂਦੀ ਹੈ,
ਜਿਹੜਾ ਆਪਾਂ ਉੱਪਰ ਜਾਣੀ ਉੱਪਰ ਚੜ੍ਹਾ ਦਿੰਦੇ ਹਾਂ।
ਉੱਪਰ ਚੜ੍ਹਾਉਂਦੇ ਹਾਂ ਜਿਹੜੇ ਨੂੰ, ਕਿਉਂਕਿ ਜਿਹੜਾ ਬੇਲ ਦਾ ਨੇਚਰ ਹੈ, ਇਹਨੇ ਇਹਦੇ ਵਾਲ ਆਉਂਦੇ ਨੇ, ਇਹਨੇ ਉੱਪਰ ਜਾਣਾ ਹੁੰਦਾ।
ਠੀਕ।
ਜਦੋਂ ਉਹਨੂੰ ਆਪਾਂ ਫਲੈਟ 'ਚ ਵਿਛਾ ਦਿੰਦੇ ਹਾਂ ਤਾਂ ਉਹ ਝਾੜ ਤਾਂ ਦਿੰਦੀ ਹੈ, ਪਰ ਓਨਾ ਝਾੜ ਨਹੀਂ ਆਉਂਦਾ ਜਿੰਨਾ ਉੱਪਰ ਆਉਂਦਾ।
ਅਤੇ ਇਹਦੇ 'ਚ ਇਹ ਤਾਂ ਵੇਲ ਵਰਗੀ ਹੋ ਗਈਆਂ, ਜਿਹੜੀਆਂ ਉਹ ਵੈਸੇ ਬੂਟਾ ਬਣ ਜਾਂਦਾ ਜਿਹੜੀਆਂ ਦਾ ਸਬਜ਼ੀਆਂ ਦਾ ਕੋਈ, ਉਹ 'ਚ ਉਹ ਕਿਹੜੀਆਂ ਬੀਜਣਗੀਆਂ ਹੁਣ?
ਉਹਨਾਂ 'ਚ ਆ ਜਾਂਦਾ ਜਿਵੇਂ ਗਵਾਰਾ, ਭਿੰਡੀ, ਮਿਰਚ, ਟਮਾਟਰ, ਬੈਂਗਣ, ਇਹ ਸਾਰੀਆਂ ਬੂਟੇ ਵਾਲੀਆਂ ਸਬਜ਼ੀਆਂ ਆ ਗਈਆਂ।
ਇਹਨਾਂ ਦਾ ਹੁਣ ਟਾਈਮ ਚੱਲ ਰਿਹਾ ਅਤੇ
ਇਹਨਾਂ ਦਾ ਟਾਈਮ ਹੈ ਹੁਣ, ਮਤਲਬ ਕਿ ਇਹਨਾਂ ਦੀ ਪਨੀਰੀ ਵੀ ਲੱਗੂਗੀ ਹੁਣ ਅਤੇ ਬੀਜ ਵੀ ਲੱਗਣਗੇ।
ਇਹਨਾਂ ਦਾ ਇਹ ਸਾਰਾ ਕੁ ਇਹਨਾਂ ਦੀ ਪਨੀਰੀ ਜਾਂ ਬੀਜ ਤੁਹਾਡੇ ਕੋਲੋਂ ਇੱਥੋਂ ਮਿਲ ਜਾਂਦੇ ਆ?
ਆਪਣੇ ਕੋਲੇ ਦੇਸੀ ਬੀਜ ਹੁੰਦੇ ਨੇ ਬਈ, ਮੰਨ ਲਓ ਜਿਹੜੇ ਬੀਜ ਫਾਰਮਰ ਇੱਕ ਵਾਰ ਲੈਂਦਾ ਅਤੇ ਵਾਰ ਵਾਰ ਉਹ ਆਪਣੇ ਆਪ ਉਗਾ ਕੇ ਜਾਂ ਬੀਜ ਰੱਖ ਕੇ ਆਪਣੀ ਖੇਤੀ ਕਰਦਾ। ਮਤਲਬ ਜਿਹੜਾ ਸਾਡਾ ਮਕਸਦ ਹੈ ਖੇਤੀ ਦਾ, ਉਹ ਇਹ ਹੈ ਵੀ ਕਿਸਾਨ ਹੈ ਜਿਹੜਾ ਉਹ ਵਾਰ-ਵਾਰ ਬੀਜਾਂ 'ਤੇ ਪੈਸੇ ਨਾ ਲਾਵੇ, ਵਾਰ-ਵਾਰ ਸਟਰਕਚਰ 'ਤੇ ਪੈਸੇ ਨਾ ਲਾਵੇ। ਨਹੀਂ ਤਾਂ ਅਸੀਂ ਉੱਦਾਂ ਦੀਆਂ ਬਣਤਰਾਂ ਬਣਾਉਂਦੀ ਬਜ਼ੁਰਗ ਹੋ ਜਾਂਦੇ ਹਾਂ ਅਤੇ ਸਾਡਾ ਖੇਤ ਦਾ ਕੋਈ ਮਾਡਲ ਨਹੀਂ ਕ੍ਰੀਏਟ ਹੁੰਦਾ।
ਇਹਦੀ ਬਾਈ ਇਹ ਵੀ ਬਾਈ ਤਰਾਸਦੀ ਆ ਕਾਫੀ ਵੱਡੀ ਕਿਸਾਨ ਦੀ ਵੀ ਬੀਜ ਹੁੰਦੇ ਹੀ ਨਹੀਂ ਕਿਸਾਨ ਕੋਲੋਂ, ਆਈ ਵਾਰ ਬਾਜ਼ਾਰ 'ਚੋਂ ਖਰੀਦਣੇ ਪੈਂਦੇ ਆ। ਇਹ ਇਹ ਹਾਈਬ੍ਰਿਡ ਬੀਜਾਂ ਵਾਲਾ ਸਿਸਟਮ ਹੋ ਗਿਆ, ਉਹਦੇ ਕਾਰਨ ਇਹ ਅੱਗੇ ਬੀਜ ਨਹੀਂ ਵੱਧਦੇ ਹੈਗੇ, ਜਾਂ ਫਿਰ ਇਹ ਜ਼ਿਮੀਂਦਾਰ ਸੋਚ ਹੀ ਨਹੀਂ ਰਹੇ ਹੈਗੇ।
ਵੀ ਜਿਹੜੇ ਖੇਤੀ ਦੇ ਸ਼ਬਦ ਨੇ ਨਾ, ਹੁਣ ਖੇਤੀ ਦੇ ਸ਼ਬਦ ਹੀ ਬਦਲ ਗਏ। ਜੇ ਕਿਸੇ ਬੱਚੇ ਨੂੰ ਅਸੀਂ ਕਹਿੰਦੇ ਹਾਂ ਵੀ ਖੇਤੀ ਕਰ ਲਓ, ਉਹ ਤੋਂ ਪਹਿਲਾਂ ਕੋਲੇ ਖੜ੍ਹਾ ਬੰਦਾ ਇਹ ਕਹਿ ਦਿੰਦਾ ਵੀ ਤੁਸੀਂ ਬੱਚੇ ਨੂੰ ਖੇਤੀ 'ਚ ਕਿਉਂ ਖਪਾਉਣਾ।
ਪਰ ਜੇ ਦੁਨੀਆ ਦੇ ਟੋਪ ਬੰਦਿਆਂ ਨੂੰ ਟੱਚ ਕਰੀਏ, ਚਾਹੇ ਉਹਨਾਂ 'ਚ ਜਿਹੜੇ ਨਾਮੀ ਬੰਦੇ ਨੇ, ਉਹ ਸਾਰੇ ਖੇਤੀ 'ਚ ਇਨਵੈਸਟਮੈਂਟ ਕਰ ਰਹੇ ਨੇ ਅਤੇ ਉਹ ਖੇਤੀ ਕਰਨਾ ਵੀ ਚਾਹੁੰਦੇ ਨੇ ਅਤੇ ਖੇਤੀ ਆਪਣੇ ਘਰ ਲਈ ਆਪ ਕਰਕੇ ਉਹ ਖਾ ਵੀ ਰਹੇ ਨੇ। ਅਤੇ ਸਾਡੀ ਤਰਾਸਦੀ ਕਿਸਾਨ ਦੀ ਇਹ ਹੈ ਵੀ ਅਸੀਂ ਸਾਰਾ ਪੰਜਾਬ ਕੀ ਪੂਰੀ ਦੁਨੀਆ ਖੇਤੀ ਕਰਦੀ ਹੈ ਅਤੇ ਪਰ ਸਾਡਾ ਜਿਹੜਾ ਨਰੇਟਿਵ ਹੈ, ਅਸੀਂ ਆਪਣੇ ਕੰਮ ਦੇ ਉਲਟ ਬੋਲਦੇ ਹਾਂ ਵੀ ਖੇਤੀ 'ਚ ਤਾਂ ਕੁਛ ਨਹੀਂ ਬਚਦਾ, ਇਹਦੇ ਵਿੱਚ ਤਾਂ ਖਪਾਈ ਬਾਹਲੀ ਹੈ, ਭਕਾਈ ਬਾਹਲੀ ਹੈ। ਮਤਲਬ ਇੱਦਾਂ ਦੇ ਸ਼ਬਦ ਐਡ ਕਰਤੇ ਜਿਹੜਿਆਂ ਨੇ ਸਾਨੂੰ ਖੇਤੀ ਤੋਂ ਦੂਰ ਕਰ ਦੇਣਾ। ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨੇ ਇਹ ਕਹਿਣਾ ਵੀ ਮੈਂ ਖੇਤੀ ਕਰਨੀ ਨਹੀਂ। ਉਹ ਕਿਸਮਤ ਵਾਲੇ ਪਰਿਵਾਰ ਹੋਣਗੇ ਜਿਨ੍ਹਾਂ ਦੇ ਬੱਚੇ ਆਉਣ ਵਾਲੇ ਟਾਈਮ 'ਚ ਖੇਤੀ ਕਰਨਗੇ। ਤੁਸੀਂ ਇੱਕ ਚੀਜ਼ ਦੇਖੋ ਬਈ, ਕਰੋਨਾ ਆਈ, ਛੋਟੀ ਜਿਹੀ ਐਗਜ਼ਾਮਪਲ ਹੈ, ਨਵੀਂ ਐਗਜ਼ਾਮਪਲ ਹੈ, ਪੁਰਾਣੀਆਂ ਐਗਜ਼ਾਮਪਲਾਂ ਤਾਂ ਬਾਹਲੀਆਂ ਜ਼ਿਆਦਾ ਨੇ, ਮੈਂ ਨਵੀਂ ਐਗਜ਼ਾਮਪਲ ਦੀ ਗੱਲ ਕਰਦਾ। ਜਦੋਂ ਕਰੋਨਾ ਆਇਆ, ਇਕੱਲਾ ਇੱਕ ਕਿਸਾਨ ਸੀ ਜਿਹਨੇ ਰਾਜਿਆਂ ਵਾਂਗੂ ਜ਼ਿੰਦਗੀ ਫੀਲ ਕੀਤੀ। ਉਹ ਆਪਣੇ ਖੇਤ ਆਇਆ, ਉਹਨੇ ਗੋਭੀ ਲੱਗੀ ਸੀ ਗੋਭੀ ਖਾਧੀ, ਟਮਾਟਰ ਲੱਗੇ ਸੀ ਟਮਾਟਰ ਖਾਧੇ। ਜਿਹੜੇ ਸ਼ਹਿਰਾਂ 'ਚ ਜਾਂ ਫਲੈਟ ਕਲਚਰ 'ਚ ਲੋਕ ਰਹਿੰਦੇ ਸੀ, ਉਹ ਇੰਨੇ ਦੁਖੀ ਸੀ ਵੀ ਕਿਵੇਂ ਅਸੀਂ ਇਹ ਕਰੋਨਾ ਜਾਵੇ ਅਤੇ ਸਾਡਾ ਖਹਿੜਾ ਛੁੱਟੇ। ਮਤਲਬ ਕਿ ਉਹਨਾਂ ਨੂੰ ਵੀ ਅਹਿਸਾਸ ਕਰਾਤਾ ਵੀ ਖੇਤੀ ਨਾਲੋਂ, ਵੈਸੇ ਤਾਂ ਗੁਰਬਾਣੀ 'ਚ ਵੀ ਮਤਲਬ ਸਾਡੀ ਫਲ ਜਿਹੜਾ ਫਲਸਫਾ ਉਹਦੇ ਵਿੱਚ ਵੀ ਕਹਿੰਦੇ ਆ ਵੀ ਉੱਤਮ ਖੇਤੀ, ਮੱਧਮ ਵਪਾਰ, ਨੀਚ ਨੌਕਰੀ। ਪਰ ਅਸੀਂ ਹੁਣ ਉਲਟ ਕੀਤਾ ਹੋਇਆ, ਨੌਕਰੀ ਨੂੰ ਟੋਪ 'ਤੇ ਰੱਖਿਆ ਹੋਇਆ, ਖੇਤੀ ਨੂੰ ਨੀਚੇ ਰੱਖਿਆ ਹੋਇਆ, ਵਪਾਰ ਉੱਥੇ ਹੀ ਹੈ।
ਕਿਤੇ ਨਾ ਕਿਤੇ ਬਾਈ ਜਿਹੜੀ ਇਹ ਆਪਣੀ ਖੇਤੀ ਚੱਲ, ਰਵਾਇਤੀ ਖੇਤੀ ਕਹਿ ਲਓ ਆ ਚੱਲ ਰਹੀ ਆ ਆਪਣੀ ਹੁਣ ਨਾ, ਕਣਕ ਝੋਨਾ, ਇਹਨੇ ਮਨੁੱਖ ਨੂੰ, ਕਿਸਾਨ ਨੂੰ ਕਹਿ ਲਓ ਜਾਂ ਜ਼ਿਮੀਂਦਾਰ ਵਰਗ ਨੂੰ ਮਾਨਸਿਕ ਪੱਧਰ 'ਤੇ ਗੁਲਾਮ ਹੀ ਕਰਿਆ।
ਬਈ ਗੁਲਾਮੀ ਦੀਆਂ ਐਗਜ਼ਾਮਪਲਾਂ ਐਮ ਐਸ ਪੀ ਵਰਗੇ ਸ਼ਬਦ ਨੇ। ਜਦੋਂ ਅਸੀਂ ਇਹ ਸੋਚਣਾ ਹੀ ਬੰਦ ਕਰਤਾ ਵੀ ਕਣਕ ਤੇਈ ਰੁਪਏ ਤੋਂ ਮਹਿੰਗੀ ਮੈਂ ਵੇਚ ਹੀ ਨਹੀਂ ਸਕਦਾ, ਅਤੇ ਦੂਜੇ ਪਾਸੇ ਅਸੀਂ ਲੈਂਦੇ ਹਾਂ ਡੇਢ ਸੌ ਰੁਪਏ ਦਲੀਏ ਦੇ ਰੂਪ 'ਚ, ਸੇਵੀਆਂ ਦੇ ਰੂਪ 'ਚ ਤਿੰਨ ਸੌ ਰੁਪਏ। ਉਹੀ ਕਣਕ ਹੈ ਜਿਹਨੂੰ ਦੂਜੀਆਂ ਜਿਹੜੀਆਂ ਮੈਂ ਕੰਪਨੀਆਂ ਨੂੰ ਮਾੜਾ ਨਹੀਂ ਕਹੂੰਗਾ, ਉਹਨਾਂ ਨੇ ਕੰਮ ਕੀਤਾ, ਅਤੇ ਜੇ ਫਾਰਮਰ ਕੰਪਨੀਆਂ ਵਾਂਗੂ ਕੰਮ ਕਰੇ ਤਾਂ ਉਹ ਉਹ ਵੀ ਅੱਗੇ ਨਿਕਲੂਗਾ। ਅਤੇ ਜਿਹੜੀ ਉਹਦੀ ਮਾਨਸਿਕਤਾ ਦਾ ਲੈਵਲ ਹੈ, ਹੁਣ ਅਸੀਂ ਪਹਿਲਾਂ ਆਪਾਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਰਿਸ਼ਤੇ ਕਿੰਨੇ ਮਜ਼ਬੂਤ ਹੁੰਦੇ ਸੀ, ਹਰੇਕ ਬੰਦਾ ਇੱਕ ਦੂਜੇ 'ਤੇ ਭਰੋਸਾ ਕਰਦਾ ਸੀ। ਹੁਣ ਦੇ ਕਲਚਰ ਨੇ ਬੰਦਾ ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਕਹਿੰਦਾ ਵੀ ਗੱਲ ਤਾਂ ਕੋਈ ਹੋਊਗੀ ਵਿੱਚੋਂ। ਜੇ ਅਸੀਂ ਇੱਥੇ ਆਪਣੇ ਤਜਰਬੇ ਦੇਖੇ ਨੇ, ਰੇਟ ਘੱਟ ਰੱਖ ਦਿਓ ਨਾ, ਕਹਿਣਗੇ ਬੀਜ 'ਚ ਕੁਆਲਿਟੀ ਨਹੀਂ। ਸਾਨੂੰ ਸਵਾਦ ਹੀ ਜ਼ਿਆਦਾ ਪੈਸੇ ਲਾ ਕੇ ਆਉਂਦਾ। ਜਿੱਥੋਂ ਪੰਜ ਰੁਪਏ ਦਾ ਬੀਜ ਮਿਲੇ, ਅਸੀਂ ਉਹਨੂੰ ਕਹਿੰਦੇ ਵੀ ਗੱਲ ਬਣ ਗਈ। ਸਾਡੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਵੀ ਬੀਜਾਂ ਦੇ ਰੇਟ ਵਧਾ ਦਿੰਦੇ ਹਾਂ। ਮੈਂ ਫਿਰ ਸੋਚਦਾ ਵੀ ਯਾਰ ਨਹੀਂ, ਵੀ ਚਲੋ ਕੋਈ ਗੱਲ ਨਹੀਂ, ਵੀ ਆਪਾਂ ਨੂੰ ਹ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਬੰਦੇ ਤੱਕ ਆਪਣੇ ਬੀਜ ਪਹੁੰਚਣ, ਹਰ ਇੱਕ ਬੰਦੇ ਤੱਕ ਆਪਣੇ ਬੂਟੇ ਪਹੁੰਚਣ। ਜਦੋਂ ਆਪਾਂ ਸਹੀ ਰੂਪ 'ਚ ਕੋਈ ਚੀਜ਼ ਦਿੰਦੇ ਹਾਂ, ਹੁਣ ਨਾਸ਼ਪਤੀ ਹੈ, ਮੰਨ ਲਓ ਅੱਜ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦਾ, ਦੋ ਤਰ੍ਹਾਂ ਦੀ ਨਾਸ਼ਪਤੀ ਆਉਂਦੀ ਹੈ। ਇੱਕ ਤਾਂ ਬਾਜ਼ਾਰ 'ਚੋਂ ਪੰਜ ਤੋਂ ਸੱਤ ਰੁਪਏ ਦੀ ਕਟਿੰਗ ਵਾਲੀ ਨਰਸ ਨਾਸ਼ਪਤੀ ਮਿਲ ਜਾਂਦੀ ਹੈ, ਇੱਕ ਯੂਨੀਵਰਸਿਟੀ ਦੇ ਰੇਟ 'ਤੇ ਸੌ ਰੁਪਏ ਦੀ ਨਾਸ਼ਪਤੀ ਮਿਲਦੀ ਹੈ ਪਿਉਂਦ ਵਾਲੀ। ਹੁਣ ਜਿਹੜੀ ਪਿਉਂਦ ਵਾਲੀ ਅਤੇ ਕਟਿੰਗ ਵਾਲੀ ਹੈ, ਉਹਦਾ ਦਿਨ ਰਾਤ ਦਾ ਅੰਤਰ ਹੈ ਬਈ। ਸਾਡਾ ਬੂਟਾ ਕੈਂਥ ਹੈ, ਨਾਸ਼ਪਤੀ ਨਹੀਂ, ਉਹਨੂੰ ਜਿਹੜੀ ਗ੍ਰਾਫਟਿੰਗ ਪੌਦਾ ਉਹਨੂੰ ਕੈਂਥ 'ਤੇ ਗ੍ਰਾਫਟਿੰਗ ਕਰਕੇ ਉਹਦੀ ਜਿਹੜੀ ਜੜ ਹੈ, ਰੂਟ ਸਟਾਕ ਹੈ, ਉਹ ਉਹ ਲੈ ਲਿਆ ਜਿਹੜਾ ਸਾਡੇ ਖਿੱਤੇ ਨੂੰ ਮੰਨਦਾ। ਅਤੇ ਜਿਹੜੀ ਉੱਪਰ ਨਾਸ਼ਪਤੀ ਫਰੂਟ ਲੈਣਾ ਉਹ ਉਹਨੂੰ ਆਪਸ 'ਚ ਜਿਵੇਂ ਉਹਨਾਂ ਦਾ ਮੇਲ ਹੈ, ਪਿਉਂਦ ਉਹ ਬੂਟੇ 'ਤੇ ਚੱਲ ਜਾਂਦੀ ਉਹਦੀ, ਤਾਂ ਜਿਹੜਾ ਫਲ ਹੈ, ਨਾਸ਼ਪਤੀ ਦੀ ਕੁਆਲਿਟੀ ਹੈ, ਉਹ ਚੈਲੰਜ ਕਰਦੀ ਹੈ ਬਾਜ਼ਾਰ 'ਚ। ਹੁਣ ਦੂਜੇ ਪਾਸੇ ਆਪਾਂ ਕਟਿੰਗ ਵਾਲੀ ਲਾਤੀ, ਉਹ ਸਾਡੇ ਵੈਦਰ ਦਾ ਬੂਟਾ ਹੀ ਨਹੀਂ ਅਤੇ ਉਹ ਮਿੱਟੀ ਦੇ ਵਿੱਚ ਉਨੀ ਉਹਦੀ ਕਪੈਸਿਟੀ ਨਹੀਂ, ਫਿਰ ਉਹਨੂੰ ਇਹੋ ਜਿਹੀਆਂ ਬਿਮਾਰੀਆਂ ਲੱਗਦੀਆਂ ਨੇ। ਉੱਧਰੋਂ ਬੂਟਾ ਸਾਡਾ ਜਵਾਨ ਹੁੰਦਾ ਅਤੇ ਉੱਧਰੋਂ ਉਹਨੂੰ ਕੋਈ ਫੰਗਸ ਆ ਗਈ ਜਾਂ ਕੋਈ ਜਿਵੇਂ ਇਹਦੇ ਵਿੱਚ ਚਿੱਟਾ ਜਿਹਾ ਕੀੜਾ ਹੁੰਦਾ ਇੱਕ, ਉਹਨੂੰ ਪਤਾ ਨਹੀਂ ਕੀ ਨਾਮ ਬੋਲਦੇ ਨੇ, ਉਹਦਾ ਨਾਮ ਭੁੱਲ ਗਿਆ ਮੈਂ। ਉਹ ਕੀੜਾ ਇਹਦੀ ਜੜ੍ਹ ਨੂੰ ਹੀ ਪੈ ਜਾਂਦਾ, ਜਿਵੇਂ ਸਿਉਂਕ ਖਾਂਦੀ ਹੈ, ਉਹ ਜੜ੍ਹਾਂ ਹੀ ਖਾ ਜਾਂਦਾ ਅਤੇ ਬੂਟਾ ਮਰ ਜਾਂਦਾ। ਮਤਲਬ ਗੱਲ ਨਿੱਕੀ ਜਿਹੀ ਸੀ, ਹੁਣ ਦੇਖਣ 'ਚ ਦੋਨੇ ਨਾਸ਼ਪਤੀ ਸੀ। ਕਹਾਣੀ ਬਈ ਸਮਝਦੀ ਹੈ, ਜਿਵੇਂ ਹੁਣ ਬੀਜਾਂ ਵਾਲੀ ਸਮਝ ਕਿਸਾਨਾਂ ਕੋਲੋਂ ਖੋਹ ਲਈ। ਹਰੇਕ ਸਾਲ ਕਣਕ ਨਵੀਂ ਆਉਂਦੀ ਹੈ, ਹਰ ਇੱਕ ਸਾਲ ਕਣਕ ਨਵੀਂ ਆਉਂਦੀ ਹੈ। ਸਾਡੇ ਬਜ਼ੁਰਗਾਂ ਦੀਆਂ ਜੇ ਗੱਲਾਂ ਸੁਣਨੀਆਂ ਹੋਣ, ਉਹ ਕਹਿੰਦੇ ਇੱਕ ਕਣਕ ਹੁੰਦੀ, ਮੰਨ ਲਓ ਪੰਜ ਸੱਤ ਕਣਕਾਂ ਹੁੰਦੀਆਂ ਸੀ, ਪੰਜ ਸੱਤ ਬਾਜਰੇ ਹੁੰਦੇ ਸੀ, ਖਿੱਤੇ ਦੇ ਹਿਸਾਬ ਨਾਲ ਹੀ ਹੁੰਦੇ ਸੀ। ਪਹਿਲਾਂ ਬੀਜ ਟਰੈਵਲ ਨਹੀਂ ਕਰਦੇ ਸੀ, ਹੁਣ ਤਾਂ ਪੌਦੇ ਵੀ ਟਰੈਵਲ ਕਰਦੇ ਨੇ। ਮਤਲਬ ਇਹ ਸਾਡੀ ਗਿਆਨ ਦਾ ਜਿਹੜਾ ਲੈਵਲ ਹੈ, ਜਾਂ ਅਸੀਂ ਕਹੀਏ ਵੀ ਅਸੀਂ ਉਹ ਉੱਦਾਂ ਦੇ ਆਦੀ ਹੋ ਗਏ ਵੀ ਕੁਛ ਕਰਨਾ ਹੀ ਨਹੀਂ ਚਾਹੁੰਦੇ। ਜੇ ਕਿਸੇ ਨੂੰ ਕਹੋ ਵੀ ਖੰਜੂਰ ਬੀਜ ਤੋਂ ਹੋ ਜਾਂਦੀ ਹੈ, ਉਹ ਕਹਿੰਦਾ ਮੈਂ ਕਿੱਥੇ ਮੱਥਾ ਮਾਰੂੰ, ਤੂੰ ਮੈਨੂੰ ਬੂਟੇ ਹੀ ਦੱਸ, ਪੰਜ ਹਜ਼ਾਰ ਰੁਪਈਆ ਲੈ ਲੈ।
ਹਾਂ, ਤੁਸੀਂ ਤੁਸੀਂ ਲਾਈਆਂ ਵੀ ਹੋਈਆਂ।
ਹਾਂ, ਮਤਲਬ ਸਾਡਾ ਜਿਹੜਾ ਗਿਆਨ ਦਾ ਲੈਵਲ ਹੈ ਉਹ ਇਹੋ ਜਿਹੇ ਹਿਸਾਬ ਨਾਲ ਤੋੜਤਾ ਵੀ ਅਸੀਂ ਸੋਚਣਾ ਹੀ ਬੰਦ ਕਰਤਾ ਵੀ ਛੱਡੋ ਪਰੇ, ਇਹਦਾ ਕੀ ਕਰਨਾ। ਪੈਸਿਆਂ ਨਾਲ ਅਸੀਂ ਹਰ ਇੱਕ ਚੀਜ਼ ਨੂੰ ਤੋਲਣ ਲੱਗ ਗਏ। ਬਾਜ਼ਾਰ ਇਹ ਚੀਜ਼ ਦਾ ਸਾਡਾ ਫਾਇਦਾ ਉਠਾਉਂਦਾ।
ਤੇ ਬਈ ਤੁਹਾਡੇ ਕੋਲੋਂ ਹੁਣ ਬੀਜ ਆ ਮੂਹਰੇ ਜਿਹੜੇ ਹੁਣ ਲੱਗਣੇ ਹੈਗੇ ਆ, ਤਾਂ ਕਿਹੜੇ ਕਿਹੜੇ ਬੀਜ ਮਿਲ ਜਾਣਗੇ?
ਇਹਦੇ 'ਚ ਆਪਣੇ ਕੋਲੇ ਵੀਹ ਕੁ ਕਿਸਮਾਂ ਦੇ ਬੀਜ ਰੈਡੀ ਨੇ, ਜਿਵੇਂ ਕਰੇਲੇ 'ਚ ਤਿੰਨ ਚਾਰ ਕਿਸਮਾਂ ਨੇ, ਤੋਰੀ 'ਚ ਤਿੰਨ ਚਾਰ ਕਿਸਮਾਂ ਨੇ, ਕੱਦੂ ਦੇ ਵਿੱਚ ਨੌ ਕਿਸਮਾਂ ਨੇ। ਐਸੇ ਤਰ੍ਹਾਂ ਖੀਰਾ, ਖਰਬੂਜਾ, ਤਰ, ਪੇਠਾ, ਚਿੱਬੜ, ਫੁੱਟ, ਬੈਂਗਣ, ਮਿਰਚ, ਟਮਾਟਰ, ਇਹ ਸਾਰੇ ਬੀਜ ਵੀਹ ਬਾਈ ਕਿਸਮਾਂ ਦੇ ਅਸੀਂ ਕੱਲ੍ਹ ਲਿਸਟ ਬਣਾਈ ਸੀ, ਉਹ ਸਾਰੇ ਰੈਡੀ ਨੇ।
ਪੇਠਾ।
ਅਤੇ ਜੇ ਕਿਸੇ ਵੀਰ ਨੇ ਲੈਣੇ ਵੀ ਹੋਣ ਤਾਂ ਉਹ ਕੋਰੀਅਰ ਕਰ, ਮੰਨ ਲਓ ਬੀਜ ਕੋਰੀਅਰ ਰਾਹੀਂ ਸੌਖਾ ਪਹੁੰਚ ਜਾਂਦਾ।
ਤੇ ਉਹਦੇ ਕਿੰਨੇ, ਉਹ ਕਿੱਟ ਦੇ ਵਿੱਚ ਕਿੰਨੇ ਬੀਜ, ਇਹ ਵੀਹ ਬਾਈ ਭੰਦ ਕਿਸਮ ਦੇ ਤਾਂ?
ਇਹ ਅਸੀਂ ਵੀਹ ਰੁਪਏ ਦਾ ਪੈਕਟ ਰੱਖਿਆ, ਉਹਦੇ ਵਿੱਚ ਤਕਰੀਬਨ ਕਿਸੇ ਚੀਜ਼ ਦੇ ਬੀਜ ਦਸ ਹੁੰਦੇ ਨੇ, ਕਿਸੇ ਦੇ ਬੀਜ ਵੀਹ ਬੀਜ ਹੁੰਦੇ ਨੇ, ਜਿਵੇਂ ਕੱਦੂ ਵਗੈਰਾ ਦੇ ਵੀਹ ਬੀਜ ਹੁੰਦੇ ਨੇ, ਤੋਰੀ ਦੇ ਵੀਹ ਬੀਜ ਹੁੰਦੇ ਨੇ।
ਹੂੰ
ਅਤੇ ਜਿਹੜੀ ਜਿਵੇਂ ਕੋਈ ਖੀਰਾ ਵਗੈਰਾ ਆ ਗਿਆ, ਇਹਨਾਂ ਦੇ ਵੀ ਵੀਹ ਬੀਜ ਹੁੰਦੇ ਨੇ। ਕਈ ਚੀਜ਼ਾਂ ਦੇ ਤੀਹ ਵੀ ਹੁੰਦੇ ਨੇ, ਕਈ ਦੇ ਪੰਜਾਹ ਵੀ ਹੁੰਦੇ ਨੇ ਅਤੇ ਕਈਆਂ ਦੇ ਦਸ ਵੀ, ਜਿਵੇਂ ਹੁਣ ਕਰੇਲੇ ਦੇ ਬੀਜ ਦਸ ਨੇ। ਅਤੇ ਉਹ ਪੂਰ ਪ੍ਰੋਪਰ ਕਿੱਟ ਬਣਾਉਂਦੇ ਹਾਂ, ਕਿੱਟ ਬਣਾ ਕੇ ਬਾਕੀ ਉਹ ਚੋਇਸ ਦੀ ਕਿੱਟ ਵੀ ਬਣ ਜਾਂਦੀ ਹੈ। ਕਈ ਵਾਰੀ ਕੋਈ ਕਹਿੰਦਾ ਵੀ ਮੇਰੇ ਕੋਲ ਕੱਦੂ ਦੀਆਂ ਕਿਸਮਾਂ ਹੈਗੀਆਂ ਅਤੇ ਅਸੀਂ ਇਹ ਕੱਦੂ ਚੋਂ ਕੱਢ ਦਿੰਦੇ ਹਾਂ।
ਠੀਕ। ਤੇ ਬਈ ਇਹ ਵੈਸੇ ਜੇ ਜਿਵੇਂ ਤੁਸੀਂ ਬਣਾਈ ਆ ਕਿੱਟ, ਤਾਂ ਉਹ ਕਿੱਟ ਦਾ ਰੇਟ ਕੀ ਹੋਊਗਾ ਉਸ ਹਿਸਾਬ ਦੇ ਵਿੱਚ, ਜੇ ਨਹੀਂ ਕਿਸੇ ਨੇ ਜੋੜ ਤੋੜ ਕਰਨਾ?
ਜੇ ਮੰਨ ਲਓ ਵੀਹ ਦੀਆਂ ਵੀਹ ਆਈਟਮਾਂ ਲੈਣੀਆਂ ਨੇ ਤਾਂ ਚਾਰ ਕੁ ਸੌ ਰੁਪਏ ਕਿੱਟ ਬਣਦੀ ਹੈ, ਪੰਜਾਹ ਕੁ ਰੁਪਏ ਉਹਦਾ ਕੋਰੀਅਰ ਖਰਚਾ ਬਣਦਾ।
ਠੀਕ ਹੈ। ਅੱਛਾ, ਤੇ ਉਹ ਫਿਰ ਤੁਹਾਨੂੰ ਗੂਗਲ ਪੇ ਕਰ ਦਿੰਦਾ ਅਗਲਾ ਉਦੋਂ।
ਹਾਂ, ਉਹ ਅਗਲਾ ਪੇਮੈਂਟ ਔਨਲਾਈਨ ਕਿਵੇਂ ਵੀ ਬੈਂਕ ਤੋਂ ਕਰ ਦਿਓ, ਜਿਵੇਂ ਵੀ।
ਤੇ ਉਹਦੇ ਲਈ ਤੁਹਾਡਾ ਨੰਬਰ?
ਨੰਬਰ ਚੁਰਾਨਵੇਂ ਇੱਕ ਚੁਹੱਤਰ ਪਚਾਸੀ ਜ਼ੀਰੋ ਸਤਾਹਠ, ਇਹ WhatsApp number ਹੈ। ਇਹ 'ਤੇ ਮੈਸੇਜ ਕਰ ਦਿਓ, ਫੋਨ ਕਈ ਵਾਰੀ ਚੱਕਿਆ ਨਹੀਂ ਜਾਂਦਾ, ਮੈਸੇਜ 'ਤੇ ਫਿਰ ਉਹ ਸਹੀ ਹੋ ਜਾਂਦਾ।
ਚਲੋ ਠੀਕ।
ਬਾਕੀ ਲੋਕੇਸ਼ਨ ਹੈਗੀ ਫਾਰਮ ਦੀ ਵਾਹਿਗੁਰੂਪੁਰਾ ਨੈਚੁਰਲ ਫਾਰਮ। ਕਈ ਵਾਰੀ ਫੋਨ ਨਹੀਂ ਵੀ ਲੱਗਦਾ, ਤੁਸੀਂ ਆ ਕੇ ਵੀ ਲਿਜਾ ਸਕਦੇ ਹੋ।
ਤੇ ਇਹ ਬਾਈ ਇਹ ਪੈ ਕਿਹੜੇ ਰੋਡ ਤੇ ਜਾਂਦਾ ਇਹ ਇਹ ਵੀ ਦੱਸ ਦਿਓ ਮਾੜਾ ਜਿਹਾ।
ਇਹ ਜਿਹੜਾ ਬਾਈ ਧਨੌਲੇ ਤੋਂ ਭੀਖੀ ਨੂੰ ਰੋਡ ਜਾਂਦਾ, ਉਹ 'ਤੇ ਕੋਟਦੁੰਨਾ ਪਿੰਡ ਪੈਂਦਾ।
ਹਾਂਜੀ। ਠੀਕ ਹੈ ਜੀ।
ਕੋਟਦੁੰਨੇ ਤੋਂ ਵੀ ਸੜਕ ਆਉਂਦੀ ਹੈ ਜਾਂ ਫਿਰ ਪੰਧੇਰ ਪਿੰਡ ਪੈਂਦਾ, ਪੰਧੇਰ ਤੋਂ ਵੀ ਸੜਕ ਆਉਂਦੀ ਹੈ।
ਜ਼ਿਲ੍ਹਾ ਮਾਨਸਾ, ਬਰਨਾਲਾ।
ਬਰਨਾਲਾ। ਜੇ ਆਪਾਂ ਜੋ ਮਾਨਸਾ ਵਾਲੇ ਪਾਸੇ ਤੋਂ ਆਉਂਦੇ ਹਾਂ ਤਾਂ ਜੋਗਾ ਪੰਜ ਕਿਲੋਮੀਟਰ ਹੈ।
ਠੀਕ ਠੀਕ ਹੈ ਬਾਈ, ਧੰਨਵਾਦ ਆ ਜੀ ਤੁਹਾਡਾ।
ਹਾਂਜੀ, ਠੀਕ ਹੈ।